ਜੀ, ਸਭ ਤੋਂ ਪਹਿਲਾਂ ਤੇ ਡਾ.ਦਲਜੀਤ ਸਿੰਘ ਜੀ, ਸਵਾਗਤ ਹੈ ਤੁਹਾਡਾ Punjab Global News ਦੇ ਵਿੱਚ।
ਧੰਨਵਾਦ।
ਅੱਜ ਅਸੀਂ ਮੁਲਾਕਾਤ ਕਰ ਰਹੇ ਹਾਂ ਜੀ ਡਾ.ਦਲਜੀਤ ਸਿੰਘ ਜੀ ਦੇ ਨਾਲ, ਜਿਹੜੇ ਕਿ 2014 ਤੋਂ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਨੇ, ਤੇ ਉਹਨਾਂ ਦੇ ਨਾਲ ਮੇਅਰਸ਼ਿਪ ਦੇ ਸੰਬੰਧ ਚ ਗੱਲਬਾਤ ਵੀ ਕਰਾਂਗੇ। ਹਾਂਜੀ ਸਰ, ਸਭ ਤੋਂ ਪਹਿਲੇ ਤੇ ਪੁੱਛਣਾ ਚਾਹਾਂਗੇ ਕਿ ਅੱਜ ਆਮ ਆਦਮੀ ਪਾਰਟੀ ਨੇ ਹਲਕਾ ਦੱਖਣੀ ਦੇ ਵਿੱਚੋਂ ਸਭ ਤੋਂ ਵੱਧ ਸੀਟਾਂ ਜਿੱਤੀਆਂ ਨੇ। ਤੁਹਾਡੇ ਅਕੋਰਡਿੰਗਲੀ ਅੰਮ੍ਰਿਤਸਰ ਦਾ ਮੇਅਰ ਕਿਹੋ ਜਿਹਾ ਹੋਣਾ ਚਾਹੀਦਾ ਤੇ ਉਹਦੇ 'ਚ ਕੀ ਕੀ ਕੁਆਲਿਟੀਜ਼ ਹੋਣੀਆਂ ਚਾਹੀਦੀਆਂ ਨੇ?
ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਇਸ ਲਾਇਕ ਸਮਝਿਆ ਕਿ ਮੇਰੀ ਰਾਏ ਦੀ ਕੁਝ ਅਹਿਮੀਅਤ ਹੈ। ਮੈਂ ਇੱਥੇ ਆਪ ਜੀ ਨੂੰ ਦੱਸਣਾ ਚਾਹਾਂਗਾ ਆਪ ਜੀ ਦੇ ਮਾਧਿਅਮ ਰਾਹੀਂ ਕਿ ਮੈਂ ਪਾਰਟੀ 2011 ਵਿੱਚ ਜਦੋਂ ਅਰਵਿੰਦ ਕੇਜਰੀਵਾਲ ਜੀ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਪਾਰਟੀ ਕਨਵੀਨਰ ਅਤੇ ਅੰਨਾ ਹਜ਼ਾਰੇ, ਕਿਰਨ ਬੇਦੀ ਜੀ ਨੇ ਮੂਵਮੈਂਟ ਚਲਾਈ ਇੰਡੀਆ ਅਗੇਂਸਟ ਕਰਪਸ਼ਨ, ਉਹ ਤੋਂ ਪ੍ਰਭਾਵਿਤ ਹੋ ਕੇ ਅਸੀਂ ਪਾਰਟੀ ਜੁਆਇਨ ਕੀਤੀ। ਉਸ ਕਰਪਸ਼ਨ ਦੇ ਰਾਹੀਂ ਅਸੀਂ ਜੋ ਮੂਵਮੈਂਟ ਸੀ, ਉਸ ਦੇ ਰਾਹੀਂ ਸਾਰਿਆਂ ਨੇ ਹੀ ਆਪਣੇ ਆਪ ਨੂੰ ਇਸ ਪਾਸੇ ਸੋਚ ਕੇ ਇਸ ਲਹਿਰ ਦੇ ਨਾਲ ਜੋੜਿਆ ਕਿ ਅਸੀਂ ਕਰਪਸ਼ਨ ਨੂੰ ਦੂਰ ਕਰਨਾ ਹੈ ਤੇ ਆਪਣੇ ਦੇਸ਼ ਨੂੰ ਸੁਧਾਰਨਾ ਹੈ, ਦੇਸ਼ ਦੀ ਨੁਹਾਰ ਬਦਲਣੀ ਹੈ, ਦੇਸ਼ ਦੇ ਨਾਲ ਨਾਲ ਆਪਣੇ ਇਲਾਕਿਆਂ ਦੀ ਵੀ ਨੁਹਾਰ ਬਦਲਣੀ ਹੈ। ਹੁਣ ਜਦੋਂ ਤੁਸੀਂ ਗੱਲ ਕੀਤੀ ਹੈ ਵੀ ਮੇਅਰ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ, ਦੇਖੋ, ਮੇਅਰ ਦੇ ਵਿੱਚ ਉਹ ਸਾਰੀਆਂ ਕੁਆਲਿਟੀਜ਼ ਹੋਣੀਆਂ ਚਾਹੀਦੀਆਂ ਜਿਹਦੇ ਨਾਲ ਉਹਦੇ ਕੋਲ ਦੂਰਅੰਦੇਸ਼ੀ ਹੋਏ, ਅੱਛੀ ਪੜ੍ਹਾਈ ਹੋਏ, ਇੱਕ ਤਜਰਬਾ ਹੋਏ। ਤਜਰਬਾ ਕਿਸ ਤਰ੍ਹਾਂ ਦਾ ਸਾਨੂੰ ਚਾਹੀਦਾ ਹੈ ਕਿ ਉਹ ਆਪਣੇ ਇਲਾਕੇ ਨੂੰ ਸਮਝ ਸਕਦਾ ਹੋਵੇ, ਆਪਣੇ ਏਰੀਏ ਨੂੰ ਸਮਝ ਸਕਦਾ ਹੋਵੇ, ਉਹਦੇ ਉੱਤੇ ਉਹਨੇ ਪਹਿਲਾਂ ਹੀ ਕੰਮ ਕੀਤਾ ਹੋਵੇ, ਅਲੱਗ-ਅਲੱਗ ਜਗ੍ਹਾ ਤੇ ਅਲੱਗ-ਅਲੱਗ ਤਰੀਕਿਆਂ ਦੇ ਨਾਲ ਆਪਣੇ ਇਲਾਕੇ ਦੇ ਬਾਰੇ ਜਾਣ ਪਹਿਚਾਣ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਅਸੀਂ ਸਦਾ ਹੀ ਇਹਨਾਂ ਗੱਲਾਂ ਤੋਂ ਵਾਂਝੇ ਰਹਿ ਜਾਂਦੇ ਹਾਂ ਕਿ ਮੇਅਰ ਨੂੰ ਅਗਰ ਆਪਣੇ ਇਲਾਕਿਆਂ ਦੀਆਂ ਸਮੱਸਿਆਵਾਂ ਸੰਬੰਧੀ ਹੀ ਨਹੀਂ ਪਤਾ ਤਾਂ ਡਿਵੈਲਪਮੈਂਟ ਇਲਾਕਿਆਂ ਦੀ ਰੁਕ ਜਾਂਦੀ ਹੈ। ਦੂਜਾ ਜਿਹੜਾ ਮੇਨ ਸਭ ਤੋਂ ਇੰਪੋਰਟੈਂਟ ਹੈ ਕਿ ਮੇਅਰ ਦਾ ਕੈਂਡੀਡੇਟ ਪਾਰਟੀ ਦਾ ਬਹੁਤ ਲਾਇਲ, ਵਫਾਦਾਰ, ਇਮਾਨਦਾਰ ਔਰ ਜੁਝਾਰੂ ਵਰਕਰ ਹੋਣਾ ਚਾਹੀਦਾ, ਜਿਹਨੇ ਲੰਮੇ ਸਮੇਂ ਤੋਂ ਪਾਰਟੀ ਦੀ ਸੇਵਾ ਕੀਤੀ ਹੋਵੇ, ਤਨ ਮਨ ਧਨ ਦੇ ਨਾਲ ਸੇਵਾ ਕੀਤੀ ਹੋਵੇ ਔਰ ਆਪਣਾ ਸਾਰਾ ਸਮਾਂ ਪਾਰਟੀ ਨੂੰ ਸਮਰਪਿਤ ਕੀਤਾ ਹੋਵੇ। ਅਲੱਗ-ਅਲੱਗ ਜਗ੍ਹਾ ਤੇ ਜਿੱਥੇ ਵੀ ਪਾਰਟੀ ਨੇ ਜਿਸ ਪੋਜੀਸ਼ਨ ਤੇ ਵੀ ਉਹਨਾਂ ਨੂੰ ਕੰਮ ਕਰਨ ਦੀ ਜ਼ਿੰਮੇਵਾਰੀ ਬਖਸ਼ੀ ਹੋਵੇ, ਦਿੱਤੀ ਹੋਵੇ, ਉਹਨਾਂ ਨੇ ਪੂਰੀ ਜ਼ਿੰਮੇਵਾਰੀ ਇਮਾਨਦਾਰੀ ਦੇ ਨਾਲ ਨਿਭਾਈ ਹੋਵੇ। ਮੇਰੇ ਹਿਸਾਬ ਦੇ ਨਾਲ ਮੇਅਰ ਦੀ ਸ਼ਖਸੀਅਤ ਇੱਦਾਂ ਦੀ ਹੋਣੀ ਚਾਹੀਦੀ ਹੈ।
ਸਰ, ਜਾਣਨਾ ਚਾਹਾਂਗੇ ਕਿ ਹਲਕਾ ਦੱਖਣੀ ਦੇ ਲੋਕਾਂ ਦੀ ਕੀ ਮੰਗ ਹੈ, ਕਿਹੋ ਜਿਹਾ ਮੇਅਰ ਵੇਖਣਾ ਚਾਹੁੰਦੇ ਨੇ ਉਹ? ਕਿਉਂਕਿ ਤੁਸੀਂ ਇਸ ਇਲਾਕੇ ਦੇ ਵਿੱਚ ਹਲਕਾ ਦੱਖਣੀ 'ਚ ਵਿਚਰੇ ਹੋ, ਤੇ ਕੀ ਲੱਗ ਰਿਹਾ ਤੁਹਾਨੂੰ ਕਿ ਮੇਅਰ ਕੌਣ ਹੋਣਾ ਚਾਹੀਦਾ ਹੈ?
ਦੇਖੋ ਰਵੀ ਜੀ, ਗੱਲ ਇੱਦਾਂ ਹੈ ਵੀ ਹਲਕਾ ਦੱਖਣੀ ਤੇ ਚਲੋ ਮੈਂ ਉਹਨਾਂ ਦੀ ਪਸੰਦ ਦੀ ਗੱਲ ਤਾਂ ਕਰਾਂਗਾ ਹੀ ਕਰਾਂਗਾ, ਉਸ ਤੋਂ ਇਲਾਵਾ ਮੈਂ ਪੂਰੇ ਸ਼ਹਿਰ ਦੀ ਗੱਲ ਵੀ ਕਰਾਂਗਾ, ਕਿਉਂਕਿ ਇਸ ਵੇਲੇ ਸ਼ਹਿਰ ਦੇ ਵਿੱਚ ਆਮ ਆਦਮੀ ਪਾਰਟੀ ਨੇ ਕਾਫੀ ਸੀਟਾਂ ਲਈਆਂ ਨੇ ਐਜ਼ ਏ ਕਾਉਂਸਲਰ। ਚਲੋ ਕੁਝ ਸੀਟਾਂ ਸਾਨੂੰ ਘੱਟ ਵੀ ਨੇ ਜਾਂ ਕੁਝ ਕਮੀਆਂ ਵੀ ਰਹਿ ਗਈਆਂ, ਲੇਕਿਨ ਅੱਜ ਦੀ ਡੇਟ ਦੇ ਵਿੱਚ ਅਸੀਂ ਜਦੋਂ ਨਿਗਾਹ ਮਾਰਦੇ ਹਾਂ ਪੂਰੇ ਸ਼ਹਿਰ ਦੇ ਵਿੱਚ, ਇਕੱਲਾ ਦੱਖਣੀ ਦੇ ਇਲਾਵਾ ਪੂਰੇ ਸ਼ਹਿਰ ਦੇ ਵਿੱਚ ਮਾਰਦੇ ਹਾਂ, ਤੇ ਸਭ ਤੋਂ ਸੀਨੀਅਰ ਸਾਡੇ ਕੋਲ ਜੋ ਕੈਂਡੀਡੇਟ ਸਮਝ ਵਿੱਚ ਆਉਂਦੇ ਨੇ, ਉਹਨਾਂ ਦਾ ਨਾਮ ਹੈ ਡੀਐਸਪੀ ਅਸ਼ੋਕ ਕੁਮਾਰ। ਕਾਰਨ ਵੀ ਹੈ ਕਿਉਂਕਿ ਉਹਨਾਂ ਦੇ ਗਾਈਡੈਂਸ, ਨੇਤਰਤਵ ਦੇ ਵਿੱਚ ਦੇਖੋ ਲਗਭਗ ਪੂਰੇ ਸਾਊਥ ਹਲਕੇ ਦੇ ਵਿੱਚ ਐਮਐਲਏ ਸਾਹਿਬ ਦੇ ਥੱਲੇ ਉਹਨਾਂ ਨੇ ਕੰਮ ਕੀਤਾ, as a office secretary, vice president ਵੀ ਰਹੇ ਨੇ, ਉਸ ਤੋਂ ਇਲਾਵਾ ਪ੍ਰੈਜ਼ੀਡੈਂਟ ਵੀ ਰਹੇ ਨੇ ਜੀ ਐਕਸ ਸਰਵਿਸਮੈਨ ਵਿੰਗ ਦੇ, ਅੱਜ ਵੀ ਨੇ, ਸੇਵਾ ਨਿਭਾ ਰਹੇ ਨੇ ਦਫ਼ਤਰ ਦੇ ਵਿੱਚ। ਹੋਰ ਵੀ ਜਿੱਥੇ ਵੀ ਕਿਤੇ ਪਾਰਟੀ ਨੂੰ ਮੈਨੂੰ ਸਮਝ ਆਉਂਦੀ ਹੈ, ਕਿਉਂਕਿ ਮੈਂ ਉਹਨਾਂ ਤੋਂ ਪਿਛਲੇ ਸਮੇਂ ਤੋਂ, ਲੰਮੇ ਸਮੇਂ ਤੋਂ ਜਾਣਦਾ, ਉਹਨਾਂ ਨੇ ਬਹੁਤ ਸਾਰੀ ਜਗ੍ਹਾ ਤੇ ਜਿੱਥੇ ਜਿੱਥੇ ਪਾਰਟੀ ਨੇ ਉਹਨਾਂ ਨੂੰ ਗਾਈਡ ਕੀਤਾ ਜਾਂ ਪਾਰਟੀ ਨੂੰ ਜਿੱਥੇ ਜਿੱਥੇ ਉਹਨਾਂ ਦੀ ਲੋੜ ਰਹੀ, ਉਹਨਾਂ ਨੇ ਬਹੁਤ ਹੀ ਵਧੀਆ ਢੰਗ ਦੇ ਨਾਲ ਆਪਣੀ ਸੇਵਾ ਦਿੱਤੀ। ਔਰ ਅੱਜ ਆਪਣੇ ਵਰਕਰਾਂ ਦੇ ਵਿੱਚ ਸਭ ਤੋਂ ਸੀਨੀਅਰ ਵੀ ਨੇ ਐਜ਼ ਏ ਵਰਕਰ। ਤੋ ਮੇਰੀ ਸੋਚ ਕਹਿੰਦੀ ਹੈ, ਮੇਰੀ ਸਮਝ ਜੋ ਕਹਿੰਦੀ ਹੈ, ਮੇਰਾ ਨਿੱਜੀ ਸੁਝਾਅ ਆ ਵੀ ਉਹ ਡਿਜ਼ਰਵ ਕਰਦੇ ਨੇ। ਇੰਨੀ ਲੰਬੀ ਸਮੇਂ ਤੋਂ ਸੇਵਾ ਕਰਨ ਉਪਰੰਤ ਇੱਕ ਵਰਕਰ ਨੂੰ ਅਗਰ ਇਹ ਮਾਣ ਮਿਲਦਾ ਹੈ ਤੇ ਪਾਰਟੀ ਲਈ ਵੀ ਬਹੁਤ ਵੱਡੀ ਗੱਲ ਹੈ ਜੀ।
ਇਸ ਸਮੇਂ ਦੇ ਅਕੋਰਡਿੰਗ ਜੇ ਅਸੀਂ ਗੱਲ ਕਰੀਏ ਕਿ ਕਿਹਦਾ ਪ੍ਰਭਾਵ ਚੱਲ ਰਿਹਾ?
ਦੇਖੋ, ਗੱਲ ਜੇ ਪ੍ਰਭਾਵ ਦੀ ਕਰਦੇ ਹਾਂ, ਸਾਡੇ ਨਿੱਝਰ ਸਾਹਿਬ ਐਮਐਲਏ ਸਾਹਿਬ ਦੇ ਥੱਲੇ ਡੀਐਸਪੀ ਅਸ਼ੋਕ ਕੁਮਾਰ ਜੀ ਨੇ ਆਪਣੀ ਗਾਈਡੈਂਸ ਦੇ ਨਾਲ, ਆਪਣੇ ਪੂਰੀ ਪ੍ਰਭਾਵ ਦੇ ਨਾਲ ਇਲਾਕਾ ਜਿਹਨੂੰ ਅਸੀਂ ਕਹਿੰਦੇ ਸੀਗੇ ਵੀ ਸੁਲਤਾਨਵਿੰਡ ਪਿੰਡ ਇੱਕ ਕਿਲ੍ਹਾ ਮੰਨਿਆ ਜਾਂਦਾ ਹੈ, ਪਿਛਲੇ ਲੰਮੇ ਸਮੇਂ ਤੋਂ ਇਹ ਟੁੱਟ ਨਹੀਂ ਸਕਿਆ। ਇਸ ਵਾਰੀ ਖਾਸ ਕਰਕੇ ਦੇਖੋ, ਜਿੰਨੀਆਂ ਸੀਟਾਂ ਸਨ ਇਸ ਏਰੀਏ ਦੀਆਂ, ਲਗਭਗ ਚਾਰ ਸੀਟਾਂ ਬਣਦੀਆਂ ਨੇ, ਚਾਰ ਦੀਆਂ ਚਾਰ ਹੀ ਡੀਐਸਪੀ ਅਸ਼ੋਕ ਕੁਮਾਰ ਜੀ ਨੇ ਜਿੱਤ ਕੇ ਆਪਣੇ ਐਮਐਲਏ ਸਾਹਿਬ ਦੀ ਝੋਲੀ ਵਿੱਚ ਪਾਈਆਂ ਨੇ। ਬਹੁਤ ਮਿਹਨਤ ਕੀਤੀ ਹੈ। ਇਸ ਕਰਕੇ ਅਸੀਂ ਸਮਝਦੇ ਹਾਂ ਵੀ ਉਹਨਾਂ ਦਾ ਇਸ ਇਲਾਕੇ ਵਿੱਚ ਬਹੁਤ ਪ੍ਰਭਾਵ ਹੈ। ਇਸ ਤੋਂ ਇਲਾਵਾ ਲੋਕਾਂ ਦੇ ਦਿਲ ਵੀ ਜਿੱਤੇ ਨੇ, ਸ਼ਹਿਰ ਵਾਸੀਆਂ ਦੇ, ਸ਼ਹਿਰ ਦੇ ਆਪਣੇ ਵਰਕਰ, ਕਿਉਂਕਿ ਸਾਰੇ ਵਰਕਰ ਜਿਹੜੇ ਵੀ ਪੁਰਾਣੇ ਹਨ, ਉਹ ਸਾਰੇ ਜਾਣਦੇ ਹਨ ਵੀ ਉਹਨਾਂ ਨੇ ਕਿੱਦਾਂ ਪਾਰਟੀ ਨੂੰ ਕਿਣਕਾ ਕਿਣਕਾ ਕਰਕੇ ਖੜ੍ਹਾ ਕੀਤਾ, ਨਾਲ ਚੱਲੇ, ਮੀਟਿੰਗਾਂ ਦੇ ਵਿੱਚ ਲੈ ਕੇ ਗਏ, ਕਿੱਦਾਂ ਮੀਟਿੰਗਾਂ ਆਰਗੇਨਾਈਜ਼ ਕੀਤੀਆਂ, ਉਹਨਾਂ ਦੇ ਘਰ ਵਿੱਚ ਵੀ ਕੀਤੀਆਂ ਬਹੁਤ ਸਾਰੀਆਂ। ਜਿੰਨੇ ਮੇਰਾ ਖਿਆਲ ਹੈ, ਜਿੰਨਾ ਕੁ ਮੈਨੂੰ ਯਾਦ ਪੈਂਦਾ ਹੈ, ਪਿਛਲੇ 2014-13 ਤੋਂ ਜਿੰਨੀਆਂ ਵੀ ਮੀਟਿੰਗਸ ਹੋਈਆਂ ਨੇ ਪੁਰਾਣੀਆਂ, ਜਿਹਦੇ ਵਿੱਚ ਸੀਐਮ ਸਾਹਿਬ ਹੋਣ, ਜਾਂ ਮੈਡਮ ਬਲਜੀਤ ਕੌਰ ਜੀ ਲੈ ਲਓ, ਮੀਤ ਹੇਅਰ ਜੀ ਲੈ ਲਓ, ਜਿੰਨੇ ਵੀ ਸਾਰੇ ਸੀਨੀਅਰ ਲੀਡਰ, ਉਹਨਾਂ ਦੇ ਘਰੇ ਅਸੀਂ ਮੀਟਿੰਗਾਂ ਕਰਦੇ ਰਹੇ ਹਾਂ, ਉਹਨਾਂ ਦੇ ਨਿੱਜੀ ਘਰੇ। ਔਰ ਸਭ ਤੋਂ ਪਹਿਲਾਂ ਉਹਨਾਂ ਨੇ ਦਫ਼ਤਰ ਵੀ, ਅਸੀਂ ਜੇ ਕਹੀਏ ਤੇ ਦਬੁਰਜੀ ਦੇ ਵਿੱਚ ਸੀਐਮ ਸਾਹਿਬ ਨੇ ਆਪ ਉਦਘਾਟਨ ਕੀਤਾ ਸੀਗਾ। ਇਹ ਲਗਭਗ 2000 ਮੇਰੇ ਖਿਆਲ 15-16 ਦੀ ਗੱਲ ਹੈ, ਜਦੋਂ ਇਹ ਉਦਘਾਟਨ ਕੀਤਾ ਗਿਆ ਔਰ ਦਫ਼ਤਰ ਦਬੁਰਜੀ ਦੇ ਵਿੱਚ ਖੋਲ੍ਹਿਆ ਗਿਆ ਪਾਰਟੀ ਦਾ। ਦੇਖੋ, ਸਾਨੂੰ ਆਪਣੀ ਪਾਰਟੀ ਤੇ ਪੂਰਾ ਵਿਸ਼ਵਾਸ ਹੈ ਕਿ ਉਹ ਬਹੁਤ ਹੀ ਸੁਚੱਜੇ ਤੇ ਸਮਝ ਦੇ ਨਾਲ ਇਹ ਫੈਸਲਾ ਲੈਣਗੇ ਬਈ ਇਹ ਜੋ ਮਾਣ ਵਰਕਰਾਂ ਨੂੰ ਬਣਦਾ ਹੈ, ਉਹ ਦਿੱਤਾ ਜਾਵੇ, ਤਾਂ ਜੋ ਵਰਕਰ ਹੋਰ ਆਪਣੀ ਮਿਹਨਤ ਦੇ ਨਾਲ ਪਾਰਟੀ ਦਾ ਝੰਡਾ ਬੁਲੰਦ ਕਰਨ, ਲੋਕਾਂ ਦੇ ਕੰਮ ਕਰਨ, ਪਾਰਟੀ ਦਾ ਨਾਮ ਰੌਸ਼ਨ ਕਰਨ। ਸੋ ਮੇਰੀ ਇਹ ਬਹੁਤ ਬੇਨਤੀ ਰਹੇਗੀ ਪਾਰਟੀ ਨੂੰ ਵੀ ਆਪਣੇ ਰਾਹੀਂ, ਇਹ ਤੁਹਾਡੇ ਮੀਡੀਅਮ ਦੇ ਰਾਹੀਂ ਮੈਸੇਜ ਵੀ ਹੈ ਬਈ ਪਾਰਟੀ ਦੇ ਵਿੱਚ ਜਿਹੜੇ ਵੀ ਸੀਨੀਅਰ ਬੰਦੇ ਵਰਕਰ ਨੇ, ਜਿਵੇਂ ਸਾਡੇ ਡੀਐਸਪੀ ਅਸ਼ੋਕ ਕੁਮਾਰ ਜੀ ਨੇ, ਮਾਣ ਬਖਸ਼ਿਆ ਜਾਵੇ ਮੇਅਰ ਦੇ ਨਾਲ, ਮੇਅਰ ਦੀ ਕੁਰਸੀ ਦੇ ਨਾਲ, ਔਰ ਤਾਂ ਜੋ ਉਹ ਅੱਗੇ ਇੱਕ ਮਿਸਾਲ ਬਣ ਸਕੇ ਵਰਕਰਾਂ ਦੇ ਲਈ। ਪਾਰਟੀ ਮਾਣ ਬਖਸ਼ਦੀ ਹੈ ਵਰਕਰਾਂ ਨੂੰ, ਵਰਕਰ ਹੋਰ ਆਪਣੀ ਮਿਹਨਤ ਤੇ ਤਨਦੇਹੀ ਦੇ ਨਾਲ ਮਿਹਨਤ ਕਰਨਗੇ ਤਾਂ ਜੋ ਉਹ ਵੀ ਅੱਗੇ ਚੱਲ ਕੇ ਇਹ ਮੁਕਾਮ ਹਾਸਲ ਕਰ ਸਕਣ। ਧੰਨਵਾਦ ਜੀ।